ਅੱਜ ਜਿਹੜਾ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਸੁਖਵਿੰਦਰ ਸਿੰਘ ਕੈਰੋਂ ਵੱਲੋਂ, ਤਾਂ ਹੋਰ ਉਹਨਾਂ ਦੀ ਪਾਰਟੀ ਵੱਲੋਂ, ਤਾਂ ਦੇਖੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਤਾਂ।
ਇੱਧਰ ਆਓ, ਅੱਗੇ ਆਓ, ਅੱਗੇ ਆਓ, ਸਾਹਮਣੇ ਆਓ। ਸਾਹਿਲ, ਉਹ ਛੱਡ ਦੇ ਯਾਰ, ਇੱਕ ਮਿੰਟ ਸਾਹਮਣੇ ਆ ਜਾ। ਇੱਧਰ ਆ ਨਾਲ, ਤੂੰ ਤਾਂ ਸਾਹਮਣੇ ਆ। ਇੱਧਰ ਆਓ।
ਕਹਿੰਦੇ ਉਹ ਜਿਹੜਾ ਰਾਸ਼ਨ ਸਮਾਰੋਹ ਬਾਰੇ।
ਅਸੀਂ ਤੇ ਸਭ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਅਸੀਂ ਸਰਦਾਰ ਸੁਰਿੰਦਰ ਸਿੰਘ ਕੈਰੋਂ ਸਾਡੇ ਪ੍ਰਧਾਨ ਜੀ ਹਨ ਔਰ ਉਹਨਾਂ ਦੀ ਦੇਖ ਰੇਖ 'ਚ ਅਸੀਂ ਸਾਰੇ ਮੇਰੇ ਸੀਨੀਅਰ ਸਾਥੀ, ਸਤਿਕਾਰਯੋਗ ਸਾਥੀ ਸਾਡੇ ਨਾਲ ਆ ਤੇ ਅਸੀਂ ਰਲ ਮਿਲ ਕੇ ਉਪਰਾਲਾ ਕਰਦੇ ਆ ਤੇ ਅਸੀਂ ਤੇ ਪਰਮਪਿਤਾ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਆ ਕਿ ਵਾਹਿਗੁਰੂ ਸ਼੍ਰੀ ਰਾਮ, ਇਹ ਜਿਹੜਾ ਅਸੀਂ ਕਾਰਜ ਆਰੰਭਿਆ, ਆਪਣਾ ਹੱਥ ਦੇ ਕੇ, ਸਿਰ ਤੇ ਹੱਥ ਰੱਖ ਕੇ ਸਾਨੂੰ ਇਹਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੀਂ, ਕਿਉਂਕਿ ਜਿੰਨਾ ਚਿਰ ਜ਼ਿੰਦਗੀ ਆ, ਓਨਾ ਚਿਰ ਇਹ ਰਾਸ਼ਨ ਘਟੂਗਾ ਨਹੀਂ, ਵੱਧਦਾ ਹੀ ਜਾਊਗਾ। ਓਟ ਤੇ ਆਸਰਾ ਗੁਰੂ ਰਾਮਦਾਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਠਨ ਔਰ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ, ਸਾਡੀ ਸਾਰੀ ਕਮੇਟੀ ਵੱਲੋਂ, ਮੈਂ ਕੌਣ ਆ ਰਾਸ਼ਨ ਦੇਣ ਵਾਲਾ, ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਔਰ ਗੁਰੂ ਤੇਗ ਬਹਾਦਰ ਜੀ ਦੇ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਅਸੀਂ ਸਾਰੀ ਜਿਹੜੀ ਕਮੇਟੀ ਆ, ਜੋ ਵੀ ਤਿਲ ਫੁੱਲ ਸੁੱਝਦਾ ਹੈ, ਉਹਦੇ ਵਾਸਤੇ ਲੋੜਵੰਦ ਪਰਿਵਾਰਾਂ ਦੀ ਅਸੀਂ ਸਹਾਇਤਾ ਕਰਦੇ ਹਾਂ। ਇਹਦੇ ਵਿੱਚ ਅੱਜ ਜਿਹੜਾ 42 ਪਰਿਵਾਰਾਂ ਨੂੰ ਰਾਸ਼ਨ ਔਰ ਆਇਡੈਂਟੀ ਕਾਰਡ ਦਿੱਤੇ ਗਏ ਹਨ। ਇੱਦਾਂ ਹੀ ਹਰ ਮਹੀਨੇ ਇਹਨਾਂ ਬਜ਼ੁਰਗਾਂ ਨੂੰ ਅਤੇ ਲੋੜਵੰਦ ਪਰਿਵਾਰਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ ਅਤੇ 120ਵਾਂ ਰਾਸ਼ਨ ਜਿਹੜਾ ਅੱਜ ਅਸੀਂ ਉੱਥੇ ਪਹੁੰਚ ਗਏ ਹਾਂ। 125ਵਾਂ ਰਾਸ਼ਨ ਸਾਡੀ ਕਮੇਟੀ ਨੇ ਜਿਹੜਾ ਕਿਹਾ ਹੈ ਕਿ 125ਵਾਂ ਰਾਸ਼ਨ ਜਿਹੜਾ ਬਹੁਤ ਵੱਡੇ ਪੱਧਰ ਤੇ, ਨਾਲੇ ਤਾਂ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਹੈ, ਇਸ ਤਰ੍ਹਾਂ ਵਧੀਆ ਤਰੀਕੇ ਨਾਲ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਅਸੀਂ ਮਨਾਉਣਾ ਹੈ 125ਵਾਂ ਰਾਸ਼ਨ। ਮੈਂ ਇਹ ਕਹਿੰਦਾ ਕਿ ਜਿੰਨਾ ਵੀ ਦਾਨ ਪੁੰਨ ਹੈ, ਓਨਾ ਵੱਧ ਤੋਂ ਵੱਧ ਸਾਨੂੰ ਕਰਨਾ ਚਾਹੀਦਾ। ਜਿੰਨਾ ਚਿਰ ਸਾਡੀ ਜਿੰਦ ਜਾਨ ਰਹੀ, ਇਹ ਲੋੜ ਪਰਿਵਾਰਾਂ ਦੀ ਅਸੀਂ ਵੱਧ ਤੋਂ ਵੱਧ ਸੇਵਾ ਦਲ ਸਮਾਜ ਭਲਾਈ ਸੰਗਠਨ ਔਰ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਵਾਂਗੇ। ਇਹਨਾਂ ਨੂੰ ਦਵਾਈਆਂ, ਦਾਰੂ ਜਦੋਂ ਵੀ ਕੋਈ ਲੋੜ ਪੈਂਦੀ ਹੈ, ਅਸੀਂ ਉਹ ਦਿੰਦੇ ਹਾਂ।
ਅਤੇ ਬੱਚਿਆਂ ਨੂੰ ਕਾਪੀਆਂ, ਕਿਤਾਬਾਂ ਜਿਹੜੀਆਂ ਸਕੂਲ ਦੇ ਜਿਹੜੇ ਬੱਚੇ ਛੋਟੇ ਛੋਟੇ ਪੜ੍ਹ ਰਹੇ ਹਨ, ਉਹ ਵੀ ਅਸੀਂ ਮੁਹੱਈਆ ਕਰਾਉਂਦੇ ਹਾਂ। ਸਾਡੇ ਵਿੱਚ ਬਾਬਾ ਜੀ ਤਲਵਿੰਦਰ ਜੀ, ਉਹ ਜੋਗਿੰਦਰਪਾਲ ਸ਼ਰਮਾ ਜੀ, ਡਾਕਟਰ ਪ੍ਰਵੀਨ ਜੀ, ਮੈਡਮ ਰਾਜਪਾਣੀ ਰਾਣੀ ਜੀ, ਜਸਪਾਲ ਸਫਰੀ ਜੀ ਔਰ ਸਾਡੇ ਲਖਵਿੰਦਰ ਸਿੰਘ ਜੀ ਔਰ ਰਾਜ ਕੁਮਾਰ ਜੀ, ਇਹ ਸਾਰੀ ਕਮੇਟੀ ਜਿਹੜੀ ਹੈ ਉਹ ਪੂਰੀ ਨਾਲ ਹੋ ਕੇ ਸਾਡੇ ਚੱਲਦੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਸੀਨੀਅਰ ਆਮ ਪਾਰਟੀ ਤੋਂ ਜਿਹੜੇ ਜੋਗਿੰਦਰਪਾਲ ਸ਼ਰਮਾ ਜੀ ਆ, ਉਹਨਾਂ ਦਾ ਸਾਰਿਆਂ ਤੋਂ ਵੱਧ ਧੰਨਵਾਦ ਕਰਦੇ ਆ ਕਿ ਵੱਧ ਤੋਂ ਵੱਧ ਯੋਗਦਾਨ ਪਾ ਕੇ ਲੋਕਾਂ ਦੇ ਪਰਿਵਾਰਾਂ ਦੀ ਉਹ ਇੱਥੇ ਸੇਵਾ ਕਰਦੇ ਹਨ। ਸਾਰਿਆਂ ਦਾ ਜੀ ਆਇਆਂ, ਬਹੁਤ ਬਹੁਤ ਸਾਰਿਆਂ ਨੂੰ ਅਸੀਂ ਇਹ ਵੀ ਵਧਾਈ ਦੇ ਤੌਰ ਤੇ ਵਧਾਈ ਦਿੰਦੇ ਆ ਕਿ ਜੀ ਅੱਜ 120ਵੇਂ ਰਾਸ਼ਨ ਤੇ ਅਸੀਂ ਸਾਰੀ ਕਮੇਟੀ ਪਹੁੰਚ ਗਏ ਆ ਔਰ ਸਾਰਿਆਂ ਦਾ ਜੀ ਆਇਆਂ।